ਕਿਸਾਨ ਕਿਸੇ ਸਾਜ਼ਿਸ਼ ਦਾ ਸ਼ਿਕਾਰ ਨਾ ਬਣਨ, ਅਜਿਹਾ ਹੋਕਾ ਡਾਕਟਰ ਸਵੈਮਾਨ ਸਿੰਘ ਵੱਲੋਂ ਦਿੱਤਾ ਗਿਆ ਤੇ ਉਸ ਵੇਲੇ ਇਹ ਕਹਾਣੀ ਬੜੀ ਅਹਿਮ ਮੰਨੀ ਜਾ ਰਹੀ ਹੈ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਚੌਦਾਂ ਫਰਵਰੀ ਤੱਕ ਮੈਡੀਕਲ ਸਹਾਰੇ ਜ਼ਿੰਦਗੀ ਜਿਉਣ ਲਈ ਮਜਬੂਰ ਕੀਤਾ ਜਾ ਰਿਹਾ ਹੋਵੇ। ਦੂਜੇ ਬੰਨੇ Punjab ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੀ ਕੇਂਦਰ ਤੋਂ ਮੰਗ ਕੀਤੀ ਹੈ ਕਿ ਸੰਘਰਸ਼ੀ ਕਿਸਾਨਾਂ ਨਾਲ ਗੱਲਬਾਤ ਦਾ ਗੇੜ ਚੌਦਾਂ ਫਰਵਰੀ ਤੋਂ ਪਹਿਲਾਂ ਆਰੰਭਿਆ ਜਾਵੇ। ਕਹਿ ਸਕਦੇ ਹਾਂ ਕਿ ਇੱਕ ਵੱਡਾ ਸ਼ੱਕ ਉਪਜ ਰਿਹਾ ਕਿ ਕਿਤੇ ਖਨੌਰੀ ਮੋਰਚੇ ਨਾਲ ਕੇਂਦਰ ਕੋਈ ਸਾਜ਼ਿਸ਼ ਤਾਂ ਨਹੀਂ ਖੇਡੇਗਾ। ਸੋ ਇਸ ਅਹਿਮ ਮਾਮਲੇ ਸੰਬੰਧੀ ਅੱਜ ਦੇ ਮੀਡੀਆ ਸਦਰ ਜੁੜ ਰਹੇ ਨੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਡਾਕਟਰ ਸਵੈਮਾਨ ਸਿੰਘ ਦੀ ਟੀਮ ਕਹਿ ਕਹਿ ਲਈਏ ਕਿ ਡਾਕਟਰ ਅਵਤਾਰ ਸਿੰਘ ਦੀ ਅਗਵਾਈ ਹੇਠ ਖਨੌਰੀ ਮੋਰਚੇ 'ਚ ਪਿਛਲੇ ਪਚਵੰਜਾ ਛਪੰਜਾ ਦਿਨਾਂ ਤੋਂ ਮਰਨਵਰਤੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਦੇਖ ਰੇਖ ਦੇ ਵਿੱਚ ਵੱਡੀ ਪੱਧਰ ਉੱਤੇ ਜੂਝ ਰਹੀ ਸੀ ਤੇ ਹੁਣ ਡਾਕਟਰ ਸਵੈਮਾਨ ਸਿੰਘ ਦਾ ਵਿਦੇਸ਼ਾਂ ਤੋਂ ਜਿਹੜਾ ਇਹ ਸਾਰੇ ਉਪਜ ਰਹੇ ਮਾਮਲੇ ਉੱਤੇ ਪ੍ਰਤੀਕਰਮ ਆ ਰਿਹਾ ਹੈ। ਉਹਨਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਕਿਹੜਾ ਉਹ ਡਾਕਟਰ ਜਿਹੜਾ ਕਹਿ ਰਿਹਾ ਕਿ ਮੈਡੀਕਲ ਸਹਾਰੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਗੇ ਜਿਹੜਾ ਉਹਨਾਂ ਦੀ ਸਵਾਸਾਂ ਦੀ ਪੂੰਜੀ ਬਰਕਰਾਰ ਰੱਖੀ ਜਾਏਗੀ। ਉਹਨਾਂ ਨੇ ਕਿਹਾ ਕਿ ਖਾਣਾ ਪੀਣਾ ਜ਼ਰੂਰੀ ਹੈ। ਇਹ ਗੱਲਬਾਤ ਦੇ ਗੇੜ ਦੇ ਵਿੱਚ ਉਹਨਾਂ ਨੇ ਸ਼ੱਕ ਪ੍ਰਗਟਾਇਆ ਕਿ ਇੰਨੀ ਦੂਰ ਕਿਉਂ ਗੱਲਬਾਤ ਹੁਣ ਕਿਉਂ ਨਹੀਂ ਹੋ ਸਕਦੀ। ਜੀ ਚਿੱਲਾ ਸਾਹਿਬ।
ਭਿੰਡਰ ਸਾਹਿਬ, ਦੇਖੋ ਗੱਲ ਤਾਂ ਡਾਕਟਰ ਸਾਹਿਬ ਦੀ ਬਿਲਕੁਲ ਠੀਕ ਹੈ। ਡਾਕਟਰ ਸਵੈਮਾਨ ਸਿੰਘ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਕਿਸਾਨ ਸੰਘਰਸ਼ 'ਚ ਬਹੁਤ ਵੱਡਾ ਉਹਨਾਂ ਯੋਗਦਾਨ ਰਿਹਾ। ਲਗਾਤਾਰ ਦਿੱਲੀ ਬੈਠ ਕੇ ਉਹ ਆਪਣੀ ਟੀਮ ਨਾਲ ਸੰਘਰਸ਼ੀ ਕਿਸਾਨਾਂ ਨੂੰ, ਸੀ ਅੰਨਦਾਤਿਆਂ ਨੂੰ ਡਾਕਟਰੀ ਸਹੂਲਤ ਮੁਹੱਈਆ ਕਰਾਉਂਦੇ ਰਹੇ।
ਜੀ।
ਉਹਨਾਂ ਨੇ ਚਲੋ ਜਿਹੜਾ ਇਹ ਤਰਕ ਦਿੱਤਾ ਹੈ ਕਿ ਮੈਡੀਕਲ ਸਹਾਰੇ ਕਿਸੇ ਵਿਅਕਤੀ ਨੂੰ ਕਿੰਨੀ ਦੇਰ ਜਿਉਂਦਾ ਰੱਖਿਆ ਜਾ ਸਕਦਾ ਜਾਂ ਨਹੀਂ ਰੱਖਿਆ ਜਾ ਸਕਦਾ, ਇਹ ਇੱਕ ਅਲੱਗ ਵਿਸ਼ਾ ਹੈ, ਇਹਦਾ ਤਾਂ ਜਵਾਬ ਮੈਡੀਕਲ ਮਾਹਿਰ ਦੇ ਸਕਦੇ ਨੇ।
ਜੀ।
ਪਰ ਜਿਹੜਾ ਉਹਨਾਂ ਦਾ ਉਹਨਾਂ ਦੀ ਦਲੀਲ ਹੈ ਜਿਹਦੇ ਪਿੱਛੇ ਉਹ ਖਦਸ਼ਾ ਜ਼ਾਹਰ ਕਰ ਰਹੇ ਨੇ, ਉਹ ਬਿਲਕੁਲ ਠੀਕ ਹੈ।
ਹੂੰ ਜੀ।
ਦੇਖੋ, ਕਹਿ ਰਹੇ ਨੇ ਕੱਲ ਸੱਦਾ ਦਿੱਤਾ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਗੱਲਬਾਤ ਦਾ ਕਿਸਾਨਾਂ ਨੂੰ, ਜਿਹੜੀ ਕਿ ਚੰਡੀਗੜ੍ਹ 'ਚ ਹੋਣੀ ਹੈ, ਛੱਬੀ ਸੈਕਟਰ 'ਚ ਚੌਦਾਂ ਫਰਵਰੀ ਨੂੰ ਹੋਣੀ ਹੈ ਸ਼ਾਮੀ ਪੰਜ ਵਜੇ।
ਜੀ,
ਉਹਦੇ 'ਚ ਜਗਜੀਤ ਸਿੰਘ ਡੱਲੇਵਾਲ ਤੇ ਬਾਕੀ ਸਾਥੀ ਉਹਨਾਂ ਦੇ ਸ਼ਾਮਲ ਹੋਣਗੇ ਉਸ ਮੀਟਿੰਗ 'ਚ।
ਜੀ।
ਕੱਲ ਤੋਂ ਲੈ ਕੇ ਅੱਜ ਵੀਹ ਤਰੀਕ ਹੈ, ਕੱਲ ਉੱਨੀ ਫਰਵਰੀ ਸੀ ਤੇ ਜਿਹੜੇ ਦਸ ਦਿਨ ਇਹ ਇਹ ਹੋ ਗਏ ਜਿਹੜੇ ਫਰਵਰੀ ਦੇ ਨੇ, ਕਿਉਂਕਿ ਅਠਾਈ ਫਰਵਰੀ ਦਾ ਜਿਹੜਾ ਹੈਗਾ ਮਹੀਨਾ ਹੈ, ਕੱਲ੍ਹ ਤੋਂ ਨੌ ਦਸ ਦਿਨ ਸੀ ਤੇ ਚੌਦਾਂ ਦਿਨ ਹੋ, ਤੇਈ ਦਿਨ, ਤੇਈ ਚੌਵੀ ਦਿਨ ਦਾ ਵਕਫਾ ਮੀਟਿੰਗ 'ਚ ਕਿਉਂ?
ਜੀ, ਜੀ। ਹੂੰ ਜੀ।
ਇਹ ਬਹੁਤ ਵੱਡਾ ਸਵਾਲ ਹੈ ਭਿੰਡਰ ਸਾਹਿਬ ਕਿ ਦੇਖੋ ਦਿੱਲੀ ਤੋਂ ਟੀਮ ਨੇ ਆਉਣਾ ਹੈ, ਜਹਾਜ਼ ਰਾਹੀਂ ਆਵੇ ਜਾਂ ਕਾਰ ਰਾਹੀਂ ਆਵੇ।
ਹੂੰ
ਜੇ ਕਾਰ ਰਾਹੀਂ ਆਉਣਗੇ ਤਾਂ ਪੰਜ ਘੰਟੇ ਲੱਗਣਗੇ, ਜਹਾਜ਼ ਰਾਹੀਂ ਆਏ ਤਾਂ ਅੱਧਾ ਘੰਟਾ ਲੱਗੇਗਾ ਉਹਨਾਂ ਨੂੰ ਇੱਥੇ ਆਉਣ ਲਈ।
ਹੂੰ ਜੀ।
ਫਿਰ ਮੰਗਾਂ ਵੀ ਪਤਾ ਹੈ ਵੀ ਕੀ ਨੇ, ਗੱਲਬਾਤ ਵੀ ਪਤਾ ਹੈ ਕਿਹਦੇ ਨਾਲ ਕਰਨੀ ਹੈ। ਕੋਈ ਇਹ ਵੀ ਨਹੀਂ ਵੀ ਕੋਈ ਬਹੁਤ ਸਾਰਾ ਦੇਸ਼, ਕੋਈ ਕਿਸੇ ਚੋਣਾਂ ਚੱਲ ਰਹੀਆਂ ਨੇ ਕੋਈ ਲੋਕ ਸਭਾ ਦੀਆਂ ਜਾਂ ਕੋਈ ਦੇਸ਼ 'ਚ ਕੋਈ ਅਜਿਹੀ ਗੱਲ ਹੋਈ ਹੋਈ ਹੈ ਵੀ ਹਲੇ ਸਮਾਂ ਨਹੀਂ ਹੈਗਾ ਅਧਿਕਾਰੀਆਂ ਕੋਲ ਜਾਂ ਮੰਤਰੀਆਂ ਕੋਲ, ਅਜਿਹਾ ਵੀ ਕੁਛ ਨਹੀਂ ਹੈ।
ਹੂੰ। ਹੂੰ
ਸਾਰਾ ਕੁਛ ਨੋਰਮਲ ਹੈ, ਸਾਰਾ ਕੁਛ ਠੀਕ ਠਾਕ ਹੋ ਰਿਹਾ। ਤੇ ਫਿਰ ਇੰਨੀ ਲੰਮੀ ਉਡੀਕ ਕਿਉਂ?
ਹੂੰ ਬਿਲਕੁਲ ਜੀ।
ਇੱਕ ਤਾਂ ਇਵੇਂ ਲੱਗ ਰਿਹਾ ਵੀ ਕੇਂਦਰ ਸਰਕਾਰ ਜਿਹੜੀ ਦਿੱਲੀ ਵਾਲੀ ਚੋਣਾਂ 'ਚ ਵੀ ਕਿਤੇ ਕਿਸਾਨਾਂ ਦੀ ਗੱਲ ਕਰ ਕਰਕੇ ਆਮ ਆਦਮੀ ਪਾਰਟੀ ਜ਼ਿਆਦਾ ਉਹਨਾਂ ਤੇ ਜਿਹੜੀ ਲਾ ਰਹੀ ਸੀ ਤਵੇ, ਉਹਨਾਂ ਨੂੰ ਤਿੱਖੇ ਤੇਵਰ ਦਿਖਾ ਰਹੀ ਸੀ ਵੀ Punjab ਦੇ ਕਿਸਾਨਾਂ ਦਾ ਇਹ ਹਾਲ ਹੈ, ਜਗਜੀਤ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਨੇ ਉਹਨਾਂ ਨੂੰ ਹਰ ਹਰ ਚਾਹੇ ਉਹ ਭਗਵੰਤ ਮਾਨ ਸੀ ਚਾਹੇ ਕੇਜਰੀਵਾਲ ਸੀ, ਉਹਨਾਂ ਦੇ ਭਾਸ਼ਣ ਦਾ ਹਿੱਸਾ ਸੀ ਇਹ ਸਾਰਾ ਕੁਝ।
ਹੂੰ ਜੀ।
ਇੱਕ ਤਾਂ ਐਵੇਂ ਲੱਗਦਾ ਕੇਂਦਰ ਸਰ ਵੀ ਕੇਂਦਰ ਸਰਕਾਰ ਦਿੱਲੀ ਦੀਆਂ ਜਿਹੜਾ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਨੇ ਅਗਲੇ ਮਹੀਨੇ, ਪਹਿਲੇ ਹਫ਼ਤੇ 'ਚ ਹੋ ਜਾਣੀਆਂ ਨੇ, ਵੀ ਲੱਗਦਾ ਵੀ ਉਹ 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 ਇਹਨਾਂ ਦੇ ਇਹ ਪਾਲਿਸੀ ਖੇਡ ਕੇ, ਪੱਤਾ ਖੇਡ ਕੇ ਇੱਕ ਕਿਸਮ ਦਾ ਉਹ ਜਿਹੜਾ ਉਹਨਾਂ ਦੇ ਵਿਰੁੱਧ ਸਿੱਧੇ ਨਿਸ਼ਾਨੇ ਲਾਏ ਜਾ ਰਹੇ ਸੀ, ਉਹਨੂੰ ਜ਼ਰੂਰ ਕਿਤੇ ਨਾ ਕਿਤੇ ਖੁੰਢਾ ਕਰਨ 'ਚ ਉਹ ਸਫਲ ਹੋ ਗਈ ਜਿਹੜੀ ਕੇਂਦਰ ਸਰਕਾਰ ਹੈ।
ਹੂੰ ਹੂੰ ਜੀ। ਹੂੰ ਓਕੇ ਜੀ।
ਨੰਬਰ ਦੋ ਇਹ ਹੈ ਆਪਣਾ ਭਿੰਡਰ ਸਾਹਿਬ ਕਿ ਸੁਪਰੀਮ ਕੋਰਟ ਵੀ ਦੇਖੋ ਲਗਾਤਾਰ ਇਸ ਕੇਸ ਦੀ ਸੁਣਵਾਈ ਕਰ ਰਹੀ ਸੀ।
ਹੂੰ ਹੂੰ ਜੀ।
ਠੀਕ ਹੈ, ਹਾਲੇ ਸਿੱਧੇ ਤੌਰ ਤੇ ਸੁਪਰੀਮ ਕੋਰਟ ਨੇ ਆਪਣੀਆਂ ਮਹਾਰਾਂ ਕੇਂਦਰ ਵੱਲ ਨਹੀਂ ਮੋੜੀਆਂ ਸੀ, ਹਾਲੇ ਉਹਨਾਂ ਦੇ ਨਿਸ਼ਾਨੇ ਤੇ Punjab ਸਰਕਾਰ ਹੀ ਸੀ।
ਹੂੰ ਜੀ।
ਪਰ ਪਰ ਇੱਕ ਨਾ ਇੱਕ ਦਿਨ ਜਦੋਂ Punjab ਸਰਕਾਰ ਲਗਾਤਾਰ ਦਲੀਲਾਂ ਦੇ ਰਹੀ ਸੀ, ਜਦੋਂ ਜਗਜੀਤ ਸਿੰਘ ਡੱਲੇਵਾਲ ਖੁਦ ਸੁਪਰੀਮ ਕੋਰਟ ਤੋਂ ਮੰਗ ਕਰ ਰਹੇ ਸੀ ਪਟੀਸ਼ਨ ਦਾਇਰ ਕਰਕੇ ਕਿ ਭਾਈ ਤੁਸੀਂ ਕੇਂਦਰ ਨੂੰ ਕਹੋ ਐਮ ਐਸ ਪੀ ਦੀ ਮੰਗੀ ਹੋਈ ਜਿਹੜੀ ਹੈਗੀ ਹੈ ਮੰਗ, ਉਹਨੂੰ ਕਾਨੂੰਨੀ ਗਰੰਟੀ ਦੇਵੇ, ਫਿਰ ਕਿਤੇ ਨਾ ਕਿਤੇ ਸੁਪਰੀਮ ਕੋਰਟ ਨੂੰ ਵੀ ਉਧਰਲੇ ਪਾਸੇ ਨੂੰ ਤੁਰਨਾ ਪੈਣਾ ਸੀ।
ਹੂੰ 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 ਹੂੰ
ਕਿਉਂਕਿ ਉਹਦਾ ਕਾਰਨ ਇਹ ਸੀ ਭਿੰਡਰ ਸਾਹਿਬ ਕਿ ਪਿਛਲੇ ਦਿਨੀ ਆਪਾਂ ਦੇਖਿਆ ਸੁਪਰੀਮ ਕੋਰਟ ਨੇ ਇੱਕ ਏਮਸ ਦੀ ਟੀਮ ਤੋਂ ਤਾਂ ਮੈਡੀਕਲ ਦੀ ਜਿਹੜੀ ਰਿਪੋਰਟਾਂ ਜਾਂਚ ਕਰਵਾਉਣ ਦਾ ਐਲਾਨ ਕਰੇ ਦਿੱਤਾ ਸੀ, ਯਾਨੀ ਕਿ ਉਹਨਾਂ ਨੇ ਆਪਣੀਆਂ ਮਹਾਰਾਂ ਮੋੜ ਲਈਆਂ ਸੀ ਕੇਂਦਰ ਵੱਲ ਨੂੰ, ਏਮ ਏਮਸ ਵੱਲ ਮੋੜ ਲਈਆਂ ਸੀ।
ਹੂੰ ਹੂੰ ਜੀ। ਹੂੰ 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 ਏਮਜ਼ ਵੱਲੋਂ ਜੀ ਜੀ।
ਏਮਸ ਵੀ ਕੇਂਦਰ ਸਰਕਾਰ ਦਾ ਹੀ ਜਿਹੜਾ ਇੱਕ ਅਦਾਰਾ ਹੈ।
ਜੀ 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 ਮੈਡੀਕਲ।
ਸੋ ਇਸ ਕਰਕੇ ਜਦੋਂ ਹੁਣ ਇਵੇਂ ਲੱਗ ਰਿਹਾ ਵੀ ਇਹ ਦੋ ਤਿੰਨ ਗੱਲਾਂ ਨੂੰ ਦੇਖ ਕੇ ਕੇਂਦਰ ਸਰਕਾਰ ਕਾਫੀ ਨਿਸ਼ਾਨੇ ਤੇ ਸੀ, ਇਸ ਕਰਕੇ ਉਸ ਨਿਸ਼ਾਨੇ ਤੋਂ ਜਿਹੜਾ ਆਪਣੇ ਆਪ ਨੂੰ ਦੂਰ ਕਰਾਉਣ ਲਈ ਵੀ ਨਾ ਲੱਗੇ ਨਿਸ਼ਾਨਾ, ਇਹ ਜਿਹੜੀ ਕੇਂਦਰ ਸਰਕਾਰ ਨੇ ਜਿਹੜਾ ਹੈ ਭੇਜੇ ਇੱਥੇ ਜਿਹੜੇ ਖੇਤੀਬਾੜੀ ਵਿਭਾਗ ਦੇ ਜੁਆਇੰਟ ਕਿਹੜੇ ਸੀ ਉਹ ਡਾਇਰੈਕਟਰ ਜਾਂ ਕਮਿਸ਼ਨਰ ਕੀ ਦਿੱਲੀ ਤੋਂ ਆਏ ਸੀ ਪ੍ਰਿਆ ਰੰਜਨ।
ਹੂੰ ਹੂੰ ਜੀ ਜੀ। ਹਾਂ ਬਿਲਕੁਲ ਬਿਲਕੁਲ, ਹਾਈ ਪੱਧਰ ਦੇ ਖੈਰ ਅਧਿਕਾਰੀ ਸਨ ਇਹ ਕੇਂਦਰ ਦੇ, ਬਿਲਕੁਲ।
ਜੀ।
ਤੇ ਫਿਰ ਉਹਨਾਂ ਨੇ ਉਸ ਤੋਂ ਬਾਅਦ ਸਾਰਾ ਕੁਝ ਉਹਨਾਂ ਦੀ ਗੱਲਬਾਤ ਸਿੱਧੀ ਡੱਲੇਵਾਲ ਸਾਹਿਬ ਨਾਲ ਵੀ ਹੋਈ ਤੇ ਸੱਦਾ ਉਸੇ ਦਿਨ ਮਿਲ ਗਿਆ ਕਿਸਾਨਾਂ ਨੂੰ, ਤੇ ਨਾਲ ਦੀ ਨਾਲ ਫਿਰ ਉਸ ਤੇ ਜਿਹੜਾ ਹੈਗਾ ਅਮਲ ਸ਼ੁਰੂ ਹੋ ਗਿਆ।
ਹੂੰ। ਜੀ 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 ਜੀ। ਜੀ। ਜੀ।
ਜਿਹੜੀ ਮੀਟਿੰਗ ਹੈ ਤੇ ਡੱਲੇਵਾਲ ਸਾਹਿਬ ਆਪਣਾ ਇਲਾਜ ਕਰਾਉਣ ਲਈ ਸਹਿਮਤ ਹੋ ਗਏ।
ਜੀ।
ਬਿਲਕੁਲ ਡਾਕਟਰ ਸਵੈਮਾਨ ਸਿੰਘ ਸਵੈਮਾਨ ਜਿਹੜੇ ਸੁਚੇਤ ਕਰ ਰਹੇ ਨੇ ਭਿੰਡਰ ਸਾਹਿਬ ਕਿਸਾਨਾਂ ਨੂੰ, ਬਿਲਕੁਲ ਉਹਨਾਂ ਦੀ ਜਿਹੜੀ ਤਰਕ ਤੇ ਦਲੀਲ ਹੈ ਬਿਲਕੁਲ ਵਾਜਬ ਹੈ
ਜੀ ਜੀ। ਓਕੇ।
ਕਿ ਕੇਂਦਰ ਸਰਕਾਰ, ਦੇਖੋ ਸਰਕਾਰਾਂ ਕੋਈ ਵੀ ਹੋਵੇ, ਅੱਜ ਭਾਜਪਾ ਦੀ ਸਰਕਾਰ ਹੈ, ਨਰਿੰਦਰ ਮੋਦੀ ਨੇ, ਇਸ ਤੋਂ ਪਹਿਲੀਆਂ ਵੀ ਹੋਣ ਜਾਂ ਅੱਗੇ ਨੂੰ ਆਉਣ ਵਾਲੀਆਂ ਹੋਣ, ਸਰਕਾਰਾਂ ਦੀ ਜਿਹੜੀ ਨੀਤੀ ਹੁੰਦੀ ਹੈ ਉਹ ਟਾਲ ਮਟੋਲ ਜ਼ਿਆਦਾ ਰਹਿੰਦਾ ਉਹਦੇ 'ਚ ਕਿਸੇ ਵੀ ਮੰਗ ਲਈ।
ਹੂੰ ਹੂੰ ਹੂੰ।
ਤੇ ਖਾਸ ਕਰਕੇ ਐਮ ਐਸ ਪੀ ਦੀ ਤਾਂ ਮੰਗ ਹੀ ਬਹੁਤ ਵੱਡੀ ਹੈ, ਜਿਹੜੀ ਕਾਨੂੰਨੀ ਗਰੰਟੀ ਦੀ ਦਿੰਦੇ ਨੇ ਤਾਂ ਬਹੁਤ ਸਾਰਾ ਜਿਹੜਾ ਕਿੰਨਾ ਪੈਸਾ ਚਾਹੀਦਾ ਦੇਸ਼ ਨੂੰ ਜੇ ਫਸਲਾਂ ਖਰੀਦਣ ਲਈ।
ਹੂੰ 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 ਬਿਲ
ਇਸ ਕਰਕੇ ਜਿਹੜੇ ਡਾਕਟਰ ਸਵੈਮਾਨ ਸਿੰਘ ਸੁਚੇਤ ਕਰ ਰਹੇ ਨੇ ਕਿ ਭਾਈ ਤੁਸੀਂ ਧਿਆਨ ਰੱਖੋ ਕਿਤੇ ਕੇਂਦਰ ਦੀ ਚਾਲ 'ਚ ਨਾ ਆ ਜਾਓ, ਕਿਉਂਕਿ ਹੁਣ ਬਹੁਤ ਵੱਡਾ ਵਰਤਾਂਤ ਸਿਰਜਿਆ ਜਾ ਚੁੱਕਿਆ ਸੀ।
ਹੂੰ।
ਇਹ ਹੁਣ ਜਿਹੜਾ ਡੱਲੇਵਾਲ ਦੇ ਮਰਨ ਵਰਤ ਕਰਕੇ Punjab 'ਚ ਵੀ ਜਿੱਥੇ ਹੁਣ ਉਭਾਰ ਸ਼ੁਰੂ ਹੋ ਗਿਆ ਸੀ ਕਿਸਾਨ ਮੋਰਚੇ ਲਈ, ਉੱਥੇ ਦੇਸ਼ ਭਰ ਤੋਂ ਵੀ ਜਿਹੜੇ ਬਾਕੀ ਰਾਜਾਂ ਤੋਂ ਵੀ ਕਿਸਾਨਾਂ 'ਚ ਉਤਸ਼ਾਹ ਪੈਦਾ ਹੋਣ ਲੱਗਿਆ ਸੀ। ਆਪਾਂ ਨੇ ਦੇਖਿਆ ਹੀ ਹੈ ਜਿਹੜੇ ਇੱਕ ਸੌ ਗਿਆਰਾਂ ਕਿਸਾਨ ਬੈਠੇ ਸੀ ਪਹਿਲੇ ਦਿਨ ਮਰਨ ਵਰਤ ਤੇ, ਤੇ ਦੂਜੇ ਦਿਨ ਦਸ ਕਿਸਾਨ ਹਰਿਆਣੇ ਤੋਂ ਵੀ ਆ ਕੇ ਬੈਠ ਗਏ।
ਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਰਾਜਸਥਾਨ ਵਾਲੇ ਕਿਸਾਨਾਂ ਨੇ ਵੀ ਪਤਾ ਲੱਗਿਆ ਵੀ ਆਉਣ ਕਿਹਾ ਸੀ ਵੀ ਅਸੀਂ ਵੀ ਆ ਕੇ ਮਰਨ ਵਰਤ ਤੇ ਬੈਠਾਂਗੇ।
ਹੂੰ।
ਸੋ ਇਸ, ਇਸ ਕਰਕੇ ਫਿਰ ਕੇਂਦਰ ਸਰਕਾਰ ਨੂੰ ਲੱਗਦਾ ਸੀ ਵੀ ਕਿਤੇ ਨਾ ਕਿਤੇ ਇਹ ਜ਼ਿਆਦਾ ਮਾਹੌਲ ਨਾ ਗਰਮਾ ਜਾਵੇ ਸਾਰੇ ਦੇਸ਼ 'ਚ, ਨਾ ਇਹ ਸਾਰਾ ਕਿਸਾਨ ਅੰਦੋਲਨ ਜਿਵੇਂ ਪਹਿਲਾਂ ਫੈਲਿਆ ਸੀ ਉਸ ਢੰਗ ਨਾਲ ਫੈਲ ਜਾਵੇ।
ਹੂੰ।
ਇਸ ਕਰਕੇ ਉਹਨਾਂ ਨੇ ਇੱਕ ਵਾਰ, ਮੈਨੂੰ ਇਵੇਂ ਲੱਗਦਾ ਕਿ ਕੇਂਦਰ ਸਰਕਾਰ ਆਪਣੇ ਕਿਸਾਨਾਂ ਨੂੰ ਜਿਹੜੀ ਆਪਣੀ ਕੋਸ਼ਿਸ਼ ਜਾਂ ਚਾਲ ਜੋ ਮਰਜ਼ੀ ਕਹਿ ਲਓ, ਉਹਦੇ 'ਚ ਉਲਝਾਉਣ ਜਾਂ ਫਸਾਉਣ 'ਚ ਕਾਮਯਾਬ ਰਹੀ ਹੈ ਭਿੰਡਰ ਸਾਹਿਬ।
ਹੂੰ। ਇੱਕ ਵਾਰ ਇੱਕ ਵਾਰ ਤਾਂ ਲੱਗ ਰਿਹਾ ਇਸ ਤਰ੍ਹਾਂ ਹੀ ਸਵੈਮਾਨ ਸਿੰਘ ਦਾ ਜਿਹੜੀ ਦਲੀਲ ਹੈ ਜਾਂ ਖਦਸ਼ਾ ਹੈ ਉਹ ਕਿਤੇ ਨਾ ਕਿਤੇ ਵਾਕਈ ਗੰਭੀਰ ਹੈ, ਬਿਲਕੁਲ।
ਬਿਲਕੁਲ। ਤੇ ਮੈਂ ਜੀ ਹੁਣ ਹਾਲਾਂਕਿ ਦੇਖੋ ਡੱਲੇਵਾਲ ਸਾਹਿਬ, ਚਲੋ ਬਹੁਤ ਵਧੀਆ ਗੱਲ ਹੈ, ਜ਼ਿੰਦਗੀ ਹਰੇਕ ਇਨਸਾਨ ਦੀ ਬਹੁਤ ਕੀਮਤੀ,
ਹਾਂ ਬਿਲਕੁਲ, ਉਹ ਵੱਖਰੀ ਹੈ। ਜੀ ਜੀ ਬਿਲਕੁਲ ਬਿਲਕੁਲ।
ਉਹ ਇਲਾਜ ਕਰਾਉਣ ਲੱਗੇ ਨੇ, ਡਾਕਟਰੀ ਇਲਾਜ। ਪਹਿਲਾਂ ਵੀ ਹਰ ਹਰ ਸਾਰੀਆਂ ਧਿਰਾਂ ਇਹ ਕਹਿ ਰਹੀਆਂ ਸੀ ਕਿ ਇਲਾਜ ਹੋਣਾ ਚਾਹੀਦਾ ਹੈ, ਜਲਦੀ ਹੋਣਾ ਚਾਹੀਦਾ। ਸੁਪਰੀਮ ਕੋਰਟ ਵੀ ਲਗਾਤਾਰ ਕਹਿੰਦਾ ਰਿਹਾ, ਸੁਪਰੀਮ ਕੋਰਟ ਵੱਲੋਂ ਬਣਾਈ ਹੋਈ ਉੱਚ ਤਾਕਤੀ ਕਮੇਟੀ ਦੇ ਵੀ ਇੱਥੇ ਆ ਕੇ ਉਹਨਾਂ ਨਾਲ ਮੁਲਾਕਾਤ ਕੀਤੀ ਸੀ।
ਹੂੰ ਹੂੰ ਹੂੰ।
ਪਰ ਇਹ ਇਲਾਜ ਸ਼ੁਰੂ ਹੋਇਆ ਹਾਲੇ, ਉਹਨਾਂ ਨੇ ਮਰਨ ਵਰਤ ਨਹੀਂ ਖੋਲਿਆ।
ਹੂੰ ਜੀ।
ਤੇ ਡੱਲੇਵਾਲ ਸਾਹਿਬ ਇਹ ਗੱਲ ਵੀ ਕਹਿ ਰਹੇ ਨੇ ਕਿ ਉਹਨਾਂ ਦਾ ਮਰਨ ਵਰਤ ਜਿਹੜੀ ਮੀਟਿੰਗ ਹੋਣੀ ਹੈ ਚੌਦਾਂ ਫਰਵਰੀ ਨੂੰ, ਜਿਹੜੇ ਉਹਦੇ ਸਿੱਟੇ ਹੋਣਗੇ ਉਹਨਾਂ ਤੇ ਨਿਰਭਰ ਕਰੇਗਾ।
ਹੂੰ। ਜੀ ਜੀ। ਹੂੰ ਹੂੰ ਹੂੰ।
ਹਾਲਾਂਕਿ ਜਿਹੜੇ ਇੱਕ ਸੌ ਇੱਕੀ ਕਿਸਾਨ ਹੋਰ ਮਰਨ ਵਰਤ ਤੇ ਬੈਠੇ ਸੀ, ਉਹਨਾਂ ਨੇ ਆਪਣਾ ਮਰਨ ਵਰਤ ਖੋਲ ਦਿੱਤਾ ਹੈ,
ਹੂੰ ਜੀ ਬਿਲਕੁਲ।
ਪਰ ਡੱਲੇਵਾਲ ਦਾ ਜਿਹੜਾ ਹੈਗਾ ਮਰਨ ਵਰਤ ਉਹ ਜਾਰੀ ਹੈ।
ਜੀ।
ਤੇ ਹੁਣ ਤੱਕ ਕਾਫੀ ਸਾਰੀ ਜਿਹੜੀ ਡਾਕਟਰਾਂ ਦੀ ਟੀਮ ਹੈ, ਰਜਿੰਦਰਾ ਹਸਪਤਾਲ ਪਟਿਆਲਾ ਦੇ ਜਿਹੜੇ ਮੈਡੀਕਲ ਸੁਪਰਡੈਂਟ ਨੇ ਗਿਰੀਸ਼ ਸਾਹਨੀ, ਉਹਨਾਂ ਦੀ ਅਗਵਾਈ 'ਚ ਸਾਰੇ, ਚਾਹੇ ਅਸ਼ੀਸ਼ ਭਗਤ ਹੋਣ ਡਾਕਟਰ, ਚਾਹੇ ਡਾਕਟਰ ਮੁਕੇਸ਼ ਗੋਇਲ, ਹੋਰ ਅੱਧੀ ਦਰਜਨ ਤੋਂ ਵੱਧ ਜਿਹੜੀ ਡਾਕਟਰਾਂ ਦੀ ਟੀਮ ਹੈ ਹੁਣ ਉੱਥੇ ਲਗਾਤਾਰ ਉਹਨਾਂ ਨੂੰ ਮੁਆਇਨਾ ਕਰਕੇ ਉਹਨਾਂ ਨੂੰ ਡਰਿਪ ਲਗਾ ਦਿੱਤਾ ਗਿਆ। ਉਹਦੇ ਨਾਲ ਚਲੋ ਉਹਨਾਂ ਦੀ ਜਿਹੜੀ ਸਿਹਤ ਹੈ ਪਹਿਲਾਂ ਨਾਲੋਂ ਕੁਝ ਫਰਕ ਜ਼ਰੂਰ ਪਊਗਾ।
ਹੂੰ ਹੂੰ।
ਭਿੰਡਰ ਸਾਹਿਬ, ਪਰ ਉਹ ਹੁਣ ਕੇਂਦਰ ਕਿੰਨਾ ਕੁ ਗੰਭੀਰ ਹੈ? ਕੀ ਕੇਂਦਰ ਫਿਰ ਇਸ ਵਾਰ ਕਿਸਾਨਾਂ ਨਾਲ ਕੋਈ ਚਾਲ ਖੇਡੇਗਾ ਜਾਂ ਫਿਰ ਉਹਨਾਂ ਨੂੰ ਲੱਗੇਗਾ ਕਿ ਨਹੀਂ ਆ ਸਾਡੀ ਜਿਹੜੀ ਅਸੀਂ ਆਪਣੀ ਮੰਨੀ ਹੋਈ ਮੰਗ ਹੈ ਉਹਨੂੰ ਜ਼ਰੂਰ ਲਾਗੂ ਕਰਨ ਲਈ ਕੋਈ ਕਿਸਾਨਾਂ ਨੂੰ ਵਚਨਬੱਧਤਾ ਪ੍ਰਗਟ ਕਰੇਗਾ?
ਹੂੰ।
ਇਹ ਤਾਂ ਹੁਣ ਸਾਰੀਆਂ ਨਜ਼ਰਾਂ ਟਿਕ ਗਈਆਂ ਚੌਦਾਂ ਤਰੀਕ ਤੇ, ਚੌਦਾਂ ਫਰਵਰੀ ਨੂੰ ਜਿਹੜੀ ਚੰਡੀਗੜ੍ਹ।
ਬਿਲਕੁਲ। ਸਾਹਿਬ, ਇੱਥੇ ਇੱਕ ਗੱਲ ਇਹ ਵੀ ਹੋਰ ਉੱਭਰ ਕੇ ਸਾਹਮਣੇ ਆ ਰਹੀ ਹੈ, ਖਾਸਾ ਉਹ ਵੀ ਹੈ ਕਿ ਕਿਤੇ ਕਿਉਂਕਿ ਐਸ ਕੇ ਐਮ ਦੋਨਾਂ ਧੜਿਆਂ ਦੀ ਪਿਛਲੇ ਸਮੇਂ ਕਈ ਗੇੜ ਦੀ ਗੱਲਬਾਤ ਹੋਈ, ਸੰਭਾਵਨਾ ਸੀ ਕਿ ਦੋਨੇ ਫਿਰ ਇੱਕ ਗਰੁੱਪ 'ਚ ਹੋਣਗੇ, ਇੱਕ ਟੀਮ ਵਰਕ 'ਚ ਕੰਮ ਕਰਨਗੇ। ਕਿਤੇ ਕੇਂਦਰ ਨੇ ਇਹ ਤਾਂ ਨਹੀਂ ਵਿਚਾਰ ਲਿਆ ਕਿ ਕਿਉਂ ਨਾ ਇਹਨਾਂ ਨੂੰ ਏਕਤਾ ਦੇ ਜਿਹੜਾ ਲੜੀ ਚੱਲ ਰਹੀ ਹੈ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਰੁਕਾਵਟ ਖੜੀ ਕੀਤੀ ਜਾਵੇ, ਕੋਈ ਸ਼ੱਕ ਸ਼ੁਬਾ ਖੜਾ ਕੀਤਾ ਜਾਵੇ?
ਬਿਲਕੁਲ ਭਿੰਡਰ ਸਾਹਿਬ, ਇਹ ਤਾਂ ਦੇਖੋ ਕੋਈ ਵੀ ਹੁਕਮਰਾਨ ਹੋਵੇ ਉਹਨੇ ਪਾੜੋ ਤੇ ਰਾਜ ਕਰੋ, ਉਹਨਾਂ ਦੀ ਸਭ ਤੋਂ ਪਹਿਲਾ ਅੰਗ ਹੁੰਦਾ।
ਹੂੰ।
ਜਦੋਂ ਵੀ ਕੋਈ ਮੋਰਚਾ ਚੱਲਦਾ ਆਪਾਂ ਦੇਖਦੇ ਹਾਂ ਕਿ ਕਿਤੇ ਨਾ ਕਿਤੇ ਉਹ ਉਹਦੇ ਉਹਨਾਂ ਦੀ ਸਭ ਤੋਂ ਪਹਿਲੀ ਕੋਸ਼ਿਸ਼ ਫੁੱਟ ਪਾਉਣੀ ਹੁੰਦੀ ਹੈ ਉਹਨਾਂ ਮੋਰਚਿਆਂ 'ਚ, ਕਿਸੇ ਵੀ ਸਰਕਾਰ ਦੀ, ਭਾਵੇਂ ਰਾਜ ਸਰਕਾਰ ਹੋਵੇ ਭਾਵੇਂ ਕੇਂਦਰਾਂ ਦੀਆਂ ਸਰਕਾਰਾਂ ਹੋਣ।
ਹੂੰ ਜੀ। ਜੀ ਜੀ ਜੀ।
ਇਸੇ ਕਰਕੇ ਹੁਣ ਇਹ ਮੋਰਚਾ ਜਿਹੜੇ ਬਹੁਤ ਜਲਦੀ ਸੰਭਾਵਨਾ ਸੀ ਇਕੱਠੇ ਹੋਣ ਦੀ, ਹਾਲਾਂਕਿ ਜਿਹੜੀ ਪਿਛਲੀ ਮੀਟਿੰਗ ਹੋਈ ਸੀ ਉਹਦੇ 'ਚ ਇਵੇਂ ਲੱਗਦਾ ਸੀ ਕਿ ਮਤਭੇਦ ਸ਼ਾਇਦ ਵੱਧ ਗਏ ਨੇ ਜ਼ਿਆਦਾ, ਜਿਹੜੀ ਕੌਮੀ ਨਵੀਂ ਕੌਮੀ ਮੰਡੀ ਨੀਤੀ ਦੀ ਮੰਗ ਨੂੰ ਲੈ ਕੇ ਜਿਹੜਾ ਹੋਇਆ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਹੁਣ ਜਿਹੜੀ ਅੱਜ ਜਿਹੜੀ ਏਕਤਾ ਹੈ ਉਹਦੇ 'ਚ ਮੈਨੂੰ ਲੱਗਦਾ ਹੈ ਕਿ ਹੁਣ ਫੇਰ ਕਾਫੀ ਜ਼ਿਆਦਾ ਵਖਰੇਵਾਂ ਪੈ ਪੈ ਜਾਊਗਾ। ਜਿਹੜੀ ਅੱਜ ਉਹਨਾਂ ਨੇ ਇੱਕ ਉਹਨਾਂ ਨੇ ਕਿਹਾ ਵੀ ਅਸੀਂ ਮੈਂਬਰ ਪਾਰਲੀਮੈਂਟ ਤੇ ਰਾਜ ਸਭਾ ਦੇ ਘਰਾਂ ਦੇ ਬਾਹਰ ਇੱਕ ਮੰਗ ਪੱਤਰ ਚਿਪਕਾਵਾਂਗੇ, ਪੱਤਰ ਭੇਜਾਂਗੇ ਤੇ ਚਿਪਕਾਵਾਂਗੇ ਵੀ ਘਰਾਂ ਦੇ ਬਾਹਰ।
ਹੂੰ ਹੂੰ ਹੂੰ।
ਉਹਦੇ 'ਚ ਦੋ ਹੀ ਮੰਗਾਂ ਹੋਣਗੀਆਂ ਹੁਣ ਉਹਨਾਂ ਦੀਆਂ, ਐਮ ਐਸ ਪੀ ਦੀ ਕਾਨੂੰਨੀ ਗਰੰਟੀ ਤੇ ਇੱਕ ਨਵੀਂ ਕੌਮੀ ਮੰਡੀ ਨੀਤੀ ਦਾ ਜਿਹੜਾ ਖਰੜਾ ਰੱਦ ਕਰਨ ਦਾ। ਪਹਿਲਾਂ ਉਹਦੇ 'ਚ ਇਹ ਵੀ ਇੱਕ ਮੰਗ ਸ਼ਾਮਲ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਤੁਰੰਤ ਬਚਾਇਆ ਜਾਵੇ।
ਹੂੰ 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 ਹੂੰ।
ਉਹ ਮੰਗ ਮਨਫੀ ਹੋ ਗਈ ਹੁਣ ਉਸ ਮੰਗ ਪੱਤਰ 'ਚੋਂ, ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਮੰਗ ਪੱਤਰ।
ਹਾਂ ਜੀ ਜੀ ਓਕੇ।
ਤੇ ਉਹਨਾਂ ਨੇ ਪੁਸ਼ਟੀ ਵੀ ਕਰ ਦਿੱਤੀ ਹੈ ਕਿ ਹੁਣ ਕਿਉਂਕਿ ਇਲਾਜ ਸ਼ੁਰੂ ਹੋ ਗਿਆ, ਉਹਨਾਂ ਨੇ ਤਸੱਲੀ ਪ੍ਰਗਟਾਈ ਹੈ ਕਿ ਡੱਲੇਵਾਲ ਸਾਹਿਬ ਦਾ ਇਲਾਜ ਸ਼ੁਰੂ ਹੋ ਗਿਆ, ਇਸ ਕਰਕੇ ਹੁਣ ਉਹ ਉਸ ਮੰਗ ਤੋਂ ਪਿੱਛੇ ਹਟ ਗਏ ਨੇ। ਉਹਨਾਂ ਦਾ ਛੱਬੀ ਜਨਵਰੀ ਦਾ ਟਰੈਕਟਰ ਮਾਰਚ ਵੀ ਸੰਯੁਕਤ ਕਿਸਾਨ ਮੋਰਚੇ ਦਾ ਜਿਹੜੇ ਸਾਰੇ ਦੇਸ਼ 'ਚ ਕੱਢਿਆ ਜਾਣਾ ਹੈ ਉਹ ਲਗਾਤਾਰ ਕੱਢਦੇ ਆ ਰਹੇ ਨੇ।
ਹੂੰ ਜੀ।
ਇਸ ਕਰਕੇ ਹੁਣ ਇਵੇਂ ਹੈ ਭਿੰਡਰ ਸਾਹਿਬ ਕਿ ਜਿਹੜਾ ਏਕਤਾ ਕਿਸਾਨਾਂ ਦੀ ਹੋ ਰਹੀ ਸੀ ਹੁਣ ਉਹ ਵੀ ਨਹੀਂ ਹੋ ਰਹੀ, ਯਾਨੀ ਕਿ ਕਈ ਨਿਸ਼ਾਨੇ ਖੇਡ ਗਿਆ ਕੇਂਦਰ ਇੱਕੋ ਤੀਰ ਨਾਲ ਜੇ ਆਪਾਂ ਕਹਿ ਲਈਏ।
ਓਕੇ ਓਕੇ।
ਤੇ ਡਾਕਟਰ ਸਵੈਮਾਨ, ਹਾਲਾਂਕਿ ਡਾਕਟਰ ਸਵੈਮਾਨ ਸਿੰਘ ਦੇ ਜਿਹੜਾ ਸੀ ਉਹਨਾਂ ਦਾ ਖਦਸ਼ਾ, ਉਹਨਾਂ ਦਾ ਤਰਕ, ਉਹਨਾਂ ਦੀਆਂ ਦਲੀਲਾਂ, ਉਹਨਾਂ ਸੰਬੰਧੀ ਕੱਲ ਜਿਹੜੇ ਡੱਲੇਵਾਲ ਦੇ ਕਿਸਾਨ ਆਗੂ ਨੇ ਕਾਕਾ ਸਿੰਘ ਕੋਟੜਾ ਸ਼ਾਇਦ ਉਹਨਾਂ ਨੇ ਕੋਈ ਆਪਣੀ ਗੱਲ ਵੀ ਕਹੀ ਹੈ ਤੇ ਕਿਹਾ ਵੀ ਅਸੀਂ ਬਹੁਤ ਸੁਚੇਤ ਹਾਂ, ਬਹੁਤ ਸਾਵਧਾਨ ਹਾਂ ਸਾਰੀ ਗੱਲਾਂ ਨੂੰ।
ਦੇਖ ਰਹੇ ਹਾਂ, ਪਰ ਜਿਹੜਾ ਉਹਨਾਂ ਦਾ ਤਰਕ ਹੈ ਉਹ ਬਿਲਕੁਲ ਵਾਜਬ ਤਾਂ ਹੈਗਾ ਹੀ ਵੀ ਇੰਨੀ ਦੇਰੀ ਕਿਉਂ?
ਹੂੰ ਜੀ।
ਉਨੱਤੀ ਦਿਨਾਂ ਦਾ ਦੇਖੋ ਫਾਸਲਾ ਜਿਹੜਾ ਹੁਣ ਵੀਹ ਪੱਚੀ ਦਿਨਾਂ ਦਾ ਜਿਹੜਾ ਫਾਸਲਾ ਮੀਟਿੰਗ 'ਚ, ਇਸ ਤੋਂ ਪਹਿਲਾਂ ਕਿਉਂ ਨਹੀਂ ਮੀਟਿੰਗ ਕੀਤੀ ਜਾ ਸਕਦੀ?
ਹੂੰ ਕੋਈ ਇਹੋ ਜਿਹਾ ਹੰਗਾਮੀ ਹਾਲਤ ਦੇ ਵਿੱਚ ਦੇਸ਼ ਹੈ।
ਅੱਜ ਬਿਲਕੁਲ ਜੀ। ਤੇ Punjab ਦੇ ਜਿਹੜੇ ਖੇਤੀਬਾੜੀ ਮੰਤਰੀ ਨੇ ਗੁਰਮੀਤ ਸਿੰਘ ਖੁੱਡੀਆਂ, ਉਹ ਵੀ ਕਹਿ ਚੁੱਕੇ ਨੇ ਕਿ ਮੀਟਿੰਗ ਜਲਦੀ ਹੋਣੀ ਚਾਹੀਦੀ ਹੈ।
ਗੌਰਮੈਂਟ। ਹੂੰ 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 ਬਿਲਕੁਲ।
ਤੇ ਉਹ ਕਹਿੰਦਾ ਇਹ ਵੀ ਕਹਿ ਚੁੱਕੇ ਨੇ ਕਿ ਅਸੀਂ ਲਗਾਤਾਰ ਕੇਂਦਰੀ ਮੰਤਰੀਆਂ ਦੇ ਸੰਪਰਕ 'ਚ ਆ, ਉਹਨਾਂ ਨੂੰ ਕਹਿ ਵੀ ਰਹੇ ਹਾਂ, ਪਤਾ ਨਹੀਂ ਸੰਪਰਕ 'ਚ ਹੈਗੇ ਜਾਂ ਨਹੀਂ ਹੈਗੇ, ਪਰ ਉਹਨਾਂ ਨੇ ਆਪਣੇ ਬਿਆਨ ਦੌਰਾਨ ਇਹ ਦਾਅਵਾ ਜ਼ਰੂਰ ਕੀਤਾ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਨੇ, ਪਰ ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਕੋਈ ਕੇਂਦਰ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਆਫੀਸ਼ੀਅਲੀ ਕੋਈ ਜਾਣਕਾਰੀ ਨਹੀਂ ਹੈਗੀ, ਅਨਆਫੀਸ਼ੀਅਲੀ ਕਿਸੇ ਨੂੰ ਫੋਨ ਕੀਤਾ ਹੋਵੇ, ਕਿਸੇ ਨੂੰ ਕੋਈ ਪੱਤਰ ਲਿਖਿਆ ਹੋਵੇ, ਉਹ ਇੱਕ ਅਲੱਗ ਵਿਸ਼ਾ ਹੈ, ਪਰ ਆਪਣੇ ਤੌਰ ਤੇ ਸਿੱਧੇ ਤੌਰ ਤੇ ਕਦੇ ਨਹੀਂ ਗਏ ਉਹ ਕਿ ਜਾ ਕੇ ਭਾਈ ਗੱਲ ਕਰ ਲਓ।
ਹੂੰ ਹੂੰ ਹੂੰ
ਹੁਣ ਤਾਂ ਜਿਹੜਾ ਚੌਦਾਂ ਤਰੀਕ ਤੇ ਲੱਗਦਾ ਨਹੀਂ, ਭਾਵੇਂ ਕਾਫੀ ਸਾਰੀਆਂ ਜਥੇਬੰਦੀਆਂ ਡਾਕਟਰ ਸਵੈਮਾਨ ਸਿੰਘ ਦੀ ਗੱਲ ਨੂੰ ਉਭਾਰ ਰਹੀਆਂ ਨੇ ਤੇ ਕਹਿ ਵੀ ਰਹੀਆਂ ਨੇ ਜਲਦੀ ਹੋਣੀ ਚਾਹੀਦੀ ਮੀਟਿੰਗ, ਖੁਦ Punjab ਸਰਕਾਰ ਵੀ ਕਰ ਰਹੀ ਹੈ, ਪਰ ਇਵੇਂ ਲੱਗਦਾ ਹੈ ਭਿੰਡਰ ਸਾਹਿਬ ਕਿ ਲੱਗਦਾ ਨਹੀਂ ਕਿ ਚੌਦਾਂ ਤੋਂ ਪਹਿਲਾਂ ਮੀਟਿੰਗ ਹੋਊਗੀ। ਮੀਟਿੰਗ ਤਾਂ ਹੁਣ ਚੌਦਾਂ ਨੂੰ ਹੀ ਹੋਏਗੀ ਤੇ ਉਦੋਂ ਤੱਕ ਸੰਭਾਵਨਾ ਆਪਾਂ ਸੰਭਾਵਨਾ ਵੀ ਰੱਖ ਸਕਦੇ ਹਾਂ, ਕਾਮਨਾ ਵੀ ਕਰ ਸਕਦੇ ਹਾਂ ਕਿ ਮੈਡੀਕਲ ਸਹੂਲਤ ਉਹਨਾਂ ਨੂੰ ਮਿਲਣੀ ਸ਼ੁਰੂ ਹੋ ਗਈ ਜਗਜੀਤ ਸਿੰਘ ਡੱਲੇਵਾਲ ਨੂੰ।
ਹੂੰ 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 ਜੀ। ਹੂੰ ਹੂੰ ਜੀ।
ਸੋ ਉਹਨਾਂ ਦੀ ਜਿਹੜੀ ਸਿਹਤਯਾਬੀ ਜਲਦੀ ਜਲਦੀ ਹੋਵੇ ਤਾਂ ਕਿ ਉਹ ਖੁਦ ਆਪਣੇ ਮੋਰਚੇ ਦੀ ਜਿਹੜਾ ਲਾਇਆ ਹੋਇਆ ਹੈ ਇਸ ਮੋਰਚੇ ਦੀ ਅਗਵਾਈ ਕਰਨ। ਤੇ ਇੱਕ ਜਿਹੜਾ ਇੱਕੀ ਤਰੀਕ ਨੂੰ ਭਿੰਡਰ ਸਾਹਿਬ ਜਿਹੜਾ ਸਰਵਣ ਸਿੰਘ ਪੰਧੇਰ ਹੋਰਾਂ ਨੇ ਜਿਹੜਾ ਭੇਜਣਾ ਸੀ ਜਥਾ, ਉਹਦੇ ਬਾਰੇ ਵੀ ਅਜੇ ਕੋਈ ਜਿਹੜੀ ਹੈਗੀ ਹੈ ਬੇਯਕੀਨੀ ਤੇ ਬਣੀ ਹੋਈ ਹੈ ਕਿ ਉਹ ਜਾਏਗਾ ਜਥਾ ਜਾਂ ਫਿਰ ਉਹ ਵੀ ਮੁਲਤਵੀ ਕਰ ਲਿਆ,
ਹੂੰ ਜੀ, ਜਿਹੜਾ ਸ਼ੰਭੂ ਬਾਰਡਰ ਤੋਂ ਹਰਿਆਣੇ
ਜਿਹੜਾ ਸ਼ੰਭੂ ਬਾਰਡਰ ਤੋਂ ਦਿੱਲੀ ਨੂੰ ਜਾਣਾ ਹੈ,
ਜੀ ਜੀ ਹਾਂ ਬਿਲਕੁਲ ਜੀ।
ਅਜੇ ਤੱਕ ਉਹਦਾ ਵੀ ਕੋਈ ਅਧਿਕਾਰਤ ਤੌਰ ਤੇ ਉਸ ਉਹਦੀ ਉਹਦਾ ਕੀ ਹੈ ਪ੍ਰਤੀਕਰਮ ਜਾਂ ਕੀ ਹੈ, ਉਹਦੇ ਬਾਰੇ ਕੋਈ ਜਾਣ।
ਹਾਂ ਹਾਂ, ਵੈਸੇ ਉਹ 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 ਅਸਲ 'ਚ ਕੇ ਐਮ ਐਮ ਦਾ ਵੱਡਾ ਇਹ ਪ੍ਰੋਗਰਾਮ ਹੁੰਦਾ ਹੈ ਅਸਲ 'ਚ, ਕਿਸਾਨ ਮਜ਼ਦੂਰ।
ਹਾਂ ਬਿਲਕੁਲ, ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜੇ ਪੰਧੇਰ ਸਾਹਿਬ ਨੇ ਜਿਹਦੀ ਅਗਵਾਈ ਕਰ ਰਹੇ ਨੇ, ਉਹਨਾਂ ਨੇ ਐਲਾਨ ਕੀਤਾ ਹੋਇਆ ਨਾ ਕਿ ਇੱਕੀ ਨੂੰ ਜਾਏਗਾ ਵੀ, ਤੇ ਕੀ ਹੁਣ ਜਥਾ ਜਾਏਗਾ ਜਾਂ ਨਹੀਂ ਜਾਏਗਾ ਇਹਦੇ ਬਾਰੇ ਵੀ ਹਲੇ ਕੋਈ ਅਧਿਕਾਰਤ ਤੌਰ ਤੇ ਮੀਡੀਆ ਕੋਲ ਕੋਈ ਜਾਣਕਾਰੀ ਨਹੀਂ ਹੈਗੀ ਕਿ ਮੁਲਤਵੀ ਹੋ ਗਿਆ ਜਾਂ ਉਹ ਜਾਏਗਾ।
ਹਾਂਜੀ ਹਾਂ ਹਾਂਜੀ ਬਿਲਕੁਲ ਬਿਲਕੁਲ। ਹਾਂ ਬਿਲਕੁਲ। ਚੀਲਾ ਸਾਹਿਬ, ਦੂਜੇ ਬੰਨੇ ਜਿਹੜਾ ਕਿਸਾਨ ਐਸ ਕੇ ਐਮ ਵੱਡੇ ਦੋਨਾਂ ਧੜਿਆਂ 'ਚ ਏਕਤਾ ਦੀ ਗੱਲ ਚੱਲੀ ਸੀ, ਉਹ ਵੀ ਹੁਣ ਸੱਸੋ ਪੰਜ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਅਗਲੇ ਸਮੇਂ ਕੋਈ ਗੱਲਬਾਤ ਹੋਏਗੀ ਜਾਂ ਚੌਦਾਂ ਫਰਵਰੀ ਤੱਕ ਸਾਰਾ ਕੁਝ ਇੰਤਜ਼ਾਰ ਦੇ ਵਿੱਚ ਰਹੇਗਾ?
ਉਹਦੀ ਤਾਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ, ਹੁਣ ਕੋਈ ਉਹਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਹੁਣ ਦੋਵਾਂ ਧਿਰਾਂ ਦੀ, ਕਿਉਂਕਿ ਉੱਥੇ ਤਾਂ ਮਸਲਾ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਕਰਕੇ ਪੈਦਾ ਹੋਈ ਸਥਿਤੀ ਨੂੰ ਲੈ ਕੇ ਹੀ ਦੋਵੇਂ ਧਿਰਾਂ ਜ਼ਿਆਦਾ ਕੋਸ਼ਿਸ਼ ਕਰ ਰਹੀਆਂ ਸੀ ਨਾ।
ਹੂੰ ਓਕੇ ਓਕੇ। ਹੂੰ ਹੂੰ ਹੂੰ
ਹੁਣ ਜਦੋਂ ਤਰਕ ਤਰਕ ਦੇ ਰਹੇ ਨੇ ਐਸਕੇਐਮ ਕੇ ਕੇਂਦਰ ਨਾਲ ਮੀਟਿੰਗ ਦੇ ਮਿਲੇ ਸੱਦੇ ਮਗਰੋਂ ਡੱਲੇਵਾਲ ਦਾ ਇਲਾਜ ਸ਼ੁਰੂ ਹੋ ਗਿਆ ਹੁਣ, ਤੇ ਇਸ ਕਰਕੇ ਹੁਣ ਮੈਨੂੰ ਲੱਗਦਾ ਵੀ ਉਹ ਆਪੋ ਆਪਣੇ ਜਿਹੜੇ ਵੱਖਰੇ ਪ੍ਰੋਗਰਾਮ ਜਿਵੇਂ ਉਹ ਪਹਿਲਾਂ ਲਗਾਤਾਰ ਚਲਾਉਂਦੇ ਆ ਰਹੇ ਨੇ, ਹੁਣ ਵੀਹ ਤਰੀਕ ਨੂੰ ਉਹਨਾਂ ਨੇ ਵੀਹ ਜਨਵਰੀ ਨੂੰ ਜਿਹੜਾ ਆਉਣੀ ਹੈ, ਅੱਜ ਉਹਨਾਂ ਨੇ ਦੇਣੇ ਨੇ ਸਾਰੇ ਥਾਵਾਂ ਤੇ ਮੰਗ ਪੱਤਰ ਐਮਪੀਆਂ ਨੂੰ, ਚਾਹੇ ਉਹ ਰਾਜ ਸਭਾ ਦੇ ਮੈਂਬਰ ਨੇ ਚਾਹੇ ਲੋਕ ਸਭਾ ਦੇ ਮੈਂਬਰ ਨੇ ਉਹਨਾਂ ਦੇ।
ਹੂੰ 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 ਹਾਂ ਹਾਂ ਜੀ ਜੀ।
ਆਗੂ ਆਗੂ ਮੰਗ ਪੱਤਰ ਦੇਣਗੇ।
ਜੀ ਜੀ।
ਤੇ ਉਹਦੇ 'ਚ ਉਹਨਾਂ ਦੀਆਂ ਮੰਗਾਂ ਤਾਂ ਹੁਣ ਫਿਰ ਦੋ ਹੀ ਰਹਿਣਗੀਆਂ।
ਹਾਂ, ਉਹ ਕਹਿੰਦੇ ਡੱਲੇਵਾਲ ਵਾਲਾ ਮਾਮਲਾ ਮਨਫੀ ਹੋ ਗਿਆ ਉਹਨਾਂ ਦੇ ਵਿੱਚ। ਬਿਲਕੁਲ।
ਪਹਿਲਾਂ ਉਹਨਾਂ ਨੇ ਇਹ ਕਿਹਾ ਸੀ ਨਾ ਜੀ, ਪਹਿਲਾਂ ਤਾਂ ਪਹਿਲਾਂ ਤਾਂ ਇਹ ਵੀ ਸੀ ਵੀ ਪ੍ਰਦਰਸ਼ਨ ਕਰਾਂਗੇ ਰਾਜ ਸਭਾ ਤੇ ਲੋਕ ਸਭਾ ਦੇ ਘਰਾਂ ਦੇ ਮੂਹਰੇ, ਪਰ ਹੁਣ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਰੱਦ ਕਰਤਾ।
ਹੂੰ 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 ਹੂੰ
ਉਹਨਾਂ ਨੇ ਕਿਹਾ ਵੀ WhatsApp ਰਾਹੀਂ, ਈਮੇਲ ਰਾਹੀਂ ਜਾਂ ਡਾਕ ਰਾਹੀਂ ਇਹ ਜਿਹੜੇ ਮੰਗ ਪੱਤਰ ਭੇਜੇ ਜਾਣਗੇ।
ਹੂੰ
ਪਹਿਲਾਂ ਸਾਰੇ ਦੇਸ਼ 'ਚ ਉਹਨਾਂ ਨੇ ਮੈਂਬਰ ਪਾਰਲੀਮੈਂਟ, ਰਾਜ ਸਭਾ ਜਾਂ ਲੋਕ ਸਭਾ ਦੇ ਘਰਾਂ ਦੇ ਮੂਹਰੇ ਪ੍ਰਦਰਸ਼ਨ ਕਰਨ ਦਾ ਵੀ ਐਲਾਨ ਕੀਤਾ ਸੀ। ਤੇ ਖਾਸ ਕਰਕੇ ਉਹਨਾਂ ਦਾ ਫਿਰ ਜ਼ਿਆਦਾ ਤਰਕ ਤਾਂ ਜਗਜੀਤ ਸਿੰਘ, ਉਹਨਾਂ ਦਾ ਜਿਹੜਾ ਸੀ ਨਾ ਪ੍ਰਾਇੋਰਟੀ ਜਗਜੀਤ ਸਿੰਘ ਡੱਲੇਵਾਲ ਸੀ ਵੀ ਡੱਲ, ਪਰ ਹੁਣ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਹੈਗੇ ਨੇ, ਹੁਣ ਉਹ ਜਦੋਂ ਇਲਾਜ ਸ਼ੁਰੂ ਹੋ ਗਏ ਤਾਂ ਨੇਚਰਲੀ ਸਾਰੀਆਂ ਧਿਰਾਂ ਨੂੰ ਇਹ ਹੋ ਗਿਆ ਨਾ ਵੀ ਇੱਕ ਇੱਕ ਕਿਸਮ ਦਾ ਵੀ ਟਲ ਗਿਆ ਜਿਹੜਾ ਬਹੁਤ ਜ਼ਿਆਦਾ ਉਹਨਾਂ ਤੇ ਸੰਕਟ ਸੰਕਟ ਜਿਹੜਾ ਬਣਿਆ ਹੋਇਆ ਸੀ ਉਹ ਇੱਕ ਕਿਸਮ ਦਾ ਟਲ ਗਿਆ।
ਹੂੰ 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 ਜੀ ਬਿਲਕੁਲ। ਹਾਂ, ਕਹਿਣ ਦਾ ਭਾਵ ਕਿ ਹਾਂ, ਉਹਦੇ ਨਾਲ ਜਿਹੜਾ ਸੜਕ ਦਾ ਜਾਂ ਮੈਦਾਨ ਦਾ ਅੰਦੋਲਨ ਸੀਗਾ ਉਹ ਡਾਕ ਤੇ ਆਣ ਖੜਾ, ਈਮੇਲ ਤੇ ਆ ਕੇ ਸਿਮਟ ਗਿਆ।
ਹਾਲਾਂਕਿ
ਬਿਲਕੁਲ।
ਬਿਲਕੁਲ ਜੀ, ਹਾਲਾਂਕਿ ਡਾਕਟਰ ਸਵੈਮਾਨ ਸਿੰਘ ਜ਼ਰੂਰ ਪੁੱਛ ਰਹੇ ਨੇ ਕਿ ਕਿਹੜਾ ਡਾਕਟਰ ਹੈ ਭਾਈ ਜਿਹੜਾ ਕਹਿ ਰਿਹਾ ਹੈ ਕਿ ਚੌਦਾਂ ਤਰੀਕ ਤੱਕ ਜਿਉਂਦਾ ਰਹਿ ਜਾਊਗਾ ਮੈਡੀਕਲ ਸਹਾਰੇ ਡੱਲੇਵਾਲ।
ਹਾਂ, ਉਹਨਾਂ ਦਾ ਵੀ ਇੱਕ ਵੱਡਾ ਸਵਾਲ ਹੈ, ਵੱਡਾ।
ਬਹੁਤ ਵੱਡਾ ਸਵਾਲ ਹੈ ਤੇ ਇਹਦਾ ਜਵਾਬ ਜਿਹੜੀਆਂ ਡਾਕਟਰ ਇਲਾਜ ਕਰ ਰਹੀਆਂ ਟੀਮਾਂ ਉਹਨਾਂ ਨੂੰ ਵੀ ਦੇਣਾ ਚਾਹੀਦਾ, ਕਿਉਂਕਿ ਹੋ ਸਕਦਾ ਹੈ ਜਿਹੜੀ ਜਦੋਂ ਮੀਟਿੰਗ ਰੱਖੀ ਹੈ ਚੌਦਾਂ ਤਰੀਕ ਦੀ ਡੱਲੇਵਾਲ ਨੂੰ ਵੀ ਮੀਟਿੰਗ 'ਚ ਸ਼ਾਮਲ ਹੋਣ ਲਈ ਕੇਂਦਰ ਨੇ ਕਿਹਾ ਹੈ, ਤੇ ਫਿਰ ਉਹਨਾਂ ਨੇ ਕਿਸੇ ਨਾ ਕਿਸੇ ਡਾਕਟਰੀ ਟੀਮ ਦੀਆਂ ਜਾਂ ਰਿਪੋਰਟਾਂ ਦੀ ਜਾਂਚ ਕਿਸੇ ਤੋਂ ਪੜਤਾਲ ਕਰਾਈ ਹੋਊਗੀ ਕਿ ਇਹ ਇਲਾਜ ਮਿਲਣ ਨਾਲ ਇਹ ਠੀਕ ਹੋ ਜਾਣਗੇ।
ਹੂੰ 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 ਬਿਲਕੁਲ।
ਇਹ ਵੀ ਇਹ ਵੀ ਤਾਂ ਦੇਖਣਾ ਬਣੇਗਾ ਨਾ ਜੀ ਵੀ ਕੀ ਕੋਈ ਕੋਈ ਕਿਸੇ ਤੋਂ ਸਲਾਹ ਲੈ ਕੇ ਰੱਖੀ ਗਈ ਹੈ ਇਹ ਜਿਹੜੀ ਮੀਟਿੰਗ ਰੱਖੀ ਗਈ ਹੈ ਵੀ ਡਾਕਟਰਾਂ ਤੋਂ ਵੀ ਹਾਂ ਕੋਈ ਚੱਕਰ ਨਹੀਂ, ਤੁਸੀਂ ਰੱਖ ਲਓ ਜਿੰਨੇ ਦਿਨਾਂ ਬਾਅਦ ਮਰਜ਼ੀ ਰੱਖਣੀ, ਡੱਲੇਵਾਲ ਸਾਹਿਬ ਠੀਕ ਨੇ।
ਹਾਂ, ਉਹਨਾਂ ਨੂੰ ਕੋਈ ਪਰਵਾਹ ਨਹੀਂ। ਹਾਂ ਬਿਲਕੁਲ ਬਿਲਕੁਲ।
ਬਿਲਕੁਲ, ਇਸ ਕਰਕੇ ਸਾਰੀਆਂ ਪ੍ਰਸਥਿਤੀਆਂ 'ਚ ਇੱਕ ਵਾਰ ਜ਼ਰੂਰ ਇਹ ਜ਼ਰੂਰ ਹੈ ਕਿ ਡਾਕਟਰ ਸਵੈਮਾਨ ਸਿੰਘ ਜੋ ਕਹਿ ਰਹੇ ਨੇ ਭਾਈ ਬਚ ਕੇ ਰਹੋ, ਸੁਚੇਤ ਸੁਚੇਤ ਰਹੋ, ਅਵੇਅਰ ਰਹੋ, ਕਿਸਾਨਾਂ ਨੂੰ ਲਗਾਤਾਰ ਕਹਿ ਰਹੇ ਨੇ ਕਿਸੇ ਨਵੇਂ ਜਾਲ 'ਚ ਨਾ ਫਸਿਓ।
ਹਾਂ ਬਿਲਕੁਲ। ਹੂੰ ਕਿਉਂਕਿ ਡਾਕਟਰ ਸਵੈਮਾਨ ਸਿੰਘ, ਜਿਵੇਂ ਚਿੱਲਾ ਸਾਹਿਬ ਤੁਸੀਂ ਪਹਿਲਾਂ ਦੱਸਿਆ ਕਿ ਪਹਿਲੇ ਕਿਸਾਨ ਅੰਦੋਲਨ ਦੇ ਵਿੱਚ ਉਹਨਾਂ ਦੀ ਵੱਡੇ ਪੱਧਰ ਉੱਤੇ ਸਰਗਰਮੀ ਰਹੀ।
ਸਰਗਰਮੀ ਰਹੀ ਹੈ ਤੇ ਉਹਨਾਂ ਨੇ ਬਹੁਤ ਨੇੜਿਓਂ ਸਾਰੇ ਵਰਤਾਰੇ ਨੂੰ ਦੇਖਿਆ ਹੈ ਵੀ ਕਿਵੇਂ ਸਰਕਾਰਾਂ ਕੀ ਕੁਝ ਜਿਹੜਾ ਰਚਦੀਆਂ ਨੇ ਸਾਰਾ ਕੁਝ ਤੇ ਆਪਣੇ ਬੁਣੇ ਹੋਏ ਜਾਲ 'ਚ ਕਿਵੇਂ ਜਥੇਬੰਦੀਆਂ ਨੂੰ ਉਲਝਾ ਜਾਂ ਫਸਾ ਲੈਂਦੀਆਂ ਨੇ।
ਹਾਂ ਹਾਂ ਬਿਲਕੁਲ।
ਤੇ ਇਸੇ ਤਰ੍ਹਾਂ ਇਹ ਇਹ ਬਿਲਕੁਲ ਮੰਨਿਆ ਜਾ ਸਕਦਾ ਕਿ ਇੱਕ ਵਾਰ ਜ਼ਰੂਰ ਜਿਹੜੇ ਕਿਸਾਨ ਨੇ ਜਿਹੜੇ ਮੋਰਚਾ ਕਰ ਰਹੇ ਨੇ ਖਨੌਰੀ ਤੇ ਸ਼ੰਭੂ ਬਾਰਡਰਾਂ ਤੇ, ਜ਼ਰੂਰ ਕੇਂਦਰ ਵੱਲੋਂ ਜਿਹੜੇ ਵਿਛਾਏ ਹੋਏ ਜਾਲ 'ਚ ਆਪਾਂ ਕਹਿ ਸਕਦੇ ਹਾਂ ਕਿ ਇੱਕ ਵਾਰ ਫਸ ਗਏ ਨੇ।
ਹੂੰ ਹੂੰ ਬਿਲਕੁਲ।
ਇਹਦੇ 'ਚ ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਨਹੀਂ ਤਾਂ ਫਿਰ ਇਹ ਜ਼ੋਰ ਦੇ ਕੇ ਇਹ ਵੀ ਕਹਿ ਸਕਦੇ ਸੀ ਕਿ ਭਾਈ ਸਾਨੂੰ ਨਹੀਂ ਚੌਦਾਂ ਫਰਵਰੀ ਦੀ ਮਨਜ਼ੂਰ, ਸਾਨੂੰ ਤਾਂ ਤੁਸੀਂ ਜਨਵਰੀ ਮਹੀਨੇ 'ਚ ਮੀਟਿੰਗ ਦਿਓ, ਕਿਹੜੀ ਦੇਣੀ ਹੈ।
ਹਾਂ ਬਿਲਕੁਲ। ਚਿੱਲਾ ਸਾਹਿਬ, ਇੱਥੇ ਇੱਕ ਸਵਾਲ ਵੱਡਾ ਹੋਰ ਖੜਾ ਹੁੰਦਾ ਹੈ, ਕਿਉਂਕਿ ਸੱਤ ਸਮੁੰਦਰੋਂ ਪਾਰੋਂ ਡਾਕਟਰ ਸਵੈਮਾਨ ਸਿੰਘ ਇਹ ਹੋਕਾ ਦੇ ਰਿਹਾ ਹੈ, ਇਹ ਖਦਸ਼ਾ ਜ਼ਾਹਰ ਕਰਦਾ ਹੈ ਕਿ ਕਿਹੜਾ ਹੈ ਉਹ ਡਾਕਟਰ ਜਿਹੜਾ ਚੌਦਾਂ ਫਰਵਰੀ ਤੱਕ ਮੈਡੀਕਲ ਸਹਾਰੇ ਕਿਸੇ ਨੂੰ ਜਿਉਂਦਾ ਰੱਖਣ ਦੀ ਗਰੰਟੀ ਦੇ ਰਿਹਾ ਹੈ। ਇਹ ਸਵਾਲ ਭਾਰਤ ਸਰਕਾਰ ਤੇ ਵੀ ਖੜਾ ਹੁੰਦਾ ਹੈ। ਭਾਰਤ ਸਰਕਾਰ ਦੀ ਜਿਹੜੇ ਮੈਡੀਕਲ ਜਿਹੜੇ ਖੇਤਰ ਹੈ ਜਾਂ ਅਥਾਰਟੀ ਹੈ, ਉਹਨੂੰ ਜਵਾਬ ਦੇਣਾ ਬਣੇਗਾ ਕਿ ਇਹ ਕਿਸ ਤਰ੍ਹਾਂ ਦਾ ਇਹ ਸਵਾਲ ਹੈ।
ਬਿਲਕੁਲ ਜੀ, ਬਹੁਤ ਵੱਡੀ ਗੱਲ ਹੈ, ਪਰ ਚਲੋ ਹੁਣ ਦੇਰ ਆਏ ਦਰੁਸਤ ਆਏ, ਜੇ ਕੇਂਦਰ ਨੇ ਸੱਦਾ ਦਿੱਤਾ ਹੈ ਗੱਲਬਾਤ ਦਾ ਤਾਂ ਆਪਾਂ ਉਹਦਾ ਸਵਾਗਤ ਕਰਦੇ ਹਾਂ।
ਜੀ ਬਿਲਕੁਲ ਬਿਲਕੁਲ।
ਭਿੰਡਰ ਸਾਹਿਬ, ਬਣਦਾ ਵੀ ਹੈਗਾ ਸਵਾਗਤ ਕਰਨਾ ਤੇ ਉਮੀਦ ਵੀ ਕਰਦੇ ਹਾਂ ਕਿ ਜਿਹੜਾ ਇਹ ਚੌਦਾਂ ਨੂੰ ਮੀਟਿੰਗ ਹੋਏਗੀ ਇਹ ਬਹੁਤ ਖੁਸ਼ਗਵਾਰ ਮਾਹੌਲ 'ਚ ਹੋਵੇ ਤੇ ਜਿਹੜੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੀਆਂ ਪ੍ਰਵਾਨ ਕੀਤੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ ਲਈ ਜ਼ਰੂਰ ਕਿਸਾਨਾਂ ਨੂੰ ਕੋਈ ਨਾ ਕੋਈ ਜਿਹੜਾ ਉਹਨਾਂ ਦੇ ਅਨੁਸਾਰ ਜਿਵੇਂ ਉਹ ਮੰਗ ਰਹੇ ਨੇ ਕੋਈ ਲਿਖਤੀ ਭਰੋਸਾ ਉਹ ਜ਼ਰੂਰ ਦੇਣ, ਇਹ ਆਪਾਂ ਜ਼ਰੂਰ ਕਾਮਨਾ ਕਰਦੇ ਹਾਂ। ਤੇ ਇੱਕ ਕਾਮਨਾ ਇਹ ਵੀ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ ਉਹ ਜਲਦੀ ਤੋਂ ਜਲਦੀ ਠੀਕ ਹੋਵੇ। ਉਹਨਾਂ ਦਾ ਜਿਹੜਾ ਡਾਕਟਰੀ ਇਲਾਜ ਸ਼ੁਰੂ ਹੋ ਚੁੱਕਾ ਹੈ, ਉਹ ਉਸ ਇਲਾਜ ਨਾਲ ਉਹਨਾਂ ਨੂੰ ਜਿਹੜਾ ਕਾਰਗਰ ਢੰਗ ਨਾਲ ਉਹਨਾਂ ਦੀ ਸਿਹਤਯਾਬੀ ਹੋਵੇ।
ਬਿਲਕੁਲ ਬਿਲਕੁਲ। ਖੈਰ, ਕਿਉਂਕਿ ਸੰਘਰਸ਼ਾਂ ਬਿਨ ਕਈ ਵਾਰ ਕਈ ਮਸਲੇ ਹੁੰਦੇ ਆ, ਉਹ ਜਿਹੜੀਆਂ ਹਾਕਮ ਨੇ, ਹਕੂਮਤਾਂ ਨੇ, ਉਹ ਨਹੀਂ ਸਿਰ ਪੈਰ ਫੜਾਉਂਦੀਆਂ। ਸੰਘਰਸ਼ ਵੀ ਇੱਕ ਲੋਕਤੰਤਰ ਦੇ ਵਿੱਚ ਵੀ ਇੱਕ ਵੱਡਾ ਜ਼ਰੀਆ ਹੈ। ਖੈਰ, ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਚੈਨਲ E-Mission Punjabi ਲਈ ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਪਿੰਟਰ ਸਾਹਿਬ।
E mission Punjabi.